ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਸਦਾ ਗੁਰਪ੍ਰੀਤ ਸਿੰਘ ਢੁੱਲਰ ਸਾਹਿਬ ਉਹਨਾਂ ਦੀ ਡਾਇਰੈਕਸ਼ਨਜ਼ ਅਹਿਤ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਵੱਖ-ਵੱਖ ਮੁਕਦਮੇ ਅ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੇ ਕੇਸ ਕੀਤੇ ਉਹਨਾਂ ਵਿੱਚੋਂ ਇੱਕ ਪੁਲਿਸ ਸਟੇਸ਼ਨ ਵੇਰਕਾ ਦਾ ਮੁਕਦਮਾ ਨੰਬਰ 82 ਜਿਹੜਾ 5 10 2024 ਨੂੰ ਰਜਿਸਟਰ ਹੋਇਆ ਸੀ ਤੇ ਉਹਦੇ ਵਿੱਚ ਇੱਕ ਆਟੋ ਚਾਲਕ ਜਿਹਦਾ ਨਾਮ ਹੈ ਪ੍ਰਭਜੀਤ ਸਿੰਘ ਉਮਰ ਉਦੀ 26 ਸਾਲ ਦੇ ਲੱਗੇ ਹੈ ਤੇ ਉਹ 4 ਸਾਲ ਤੋਂ ਆਟੋ ਚਲਾ ਰਿਹਾ ਸੀ ਤੇ ਉਹ 10ਵੀਂ ਕਲਾਸ ਤੱਕ ਪੜਿਆ ਹੋਇਆ ਹੈ ਉਹ ਉਹਨੇ ਇੱਕ ਲੇਡੀ ਨੂੰ ਬਾਈਪਾਸ ਤੋਂ ਅ ਲਿਫਟ ਦਿੱਤੀ ਤੇ ਫੈਸਟਨ ਪੈਲੇਸ ਦੇ ਲਾਗੇ ਜਾ ਕੇ ਦੁਪਹਿਰ 12 ਵਜੇ ਤੇ ਉਹਨੂੰ ਉਹਦੇ ਕੋਲੋਂ ਸਨੇਚਿੰਗ ਕਰ ਲਈ ਆਟੋ ਚਾਲਕ ਨੇ ਸਨੇਚਿੰਗ ਕਰ ਲਈ ਤੇ ਸਨੇਚਿੰਗ ਵਿੱਚ ਇੱਕ ਮੋਬਾਈਲ ਫੋਨ ਸੋਨੇ ਦੀ ਵਾਲੀਆਂ ਤੇ 5000 ਰੁਪਏ ਉਹਨੇ ਲੁੱਟ ਲਏ ਸੀਗੇ ਤੇ ਜੋ ਕਿ ਵੇਰ ਵੇਰਕਾ ਪੁਲਿਸ ਤੇ ACP ਏਸਪੀ ਅਸਦਗ ਗੁਰਿੰਦਰबीर ਸਿੰਘ ਨੇ ਬਹੁਤ ਹੀ ਮੁਸਤੈਦੀ ਨਾਲ ਐਕਟਪਨ ਕਰਦੇ ਹੋਏ ਅਤੇ ਆਪਣਾ ਉਹਨਾਂ ਨੂੰ 2 ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਵੀ ਕਰ ਲਿਆ ਪ੍ਰਭਜੋਤ ਸਿੰਘ ਨੂੰ ਤੇ ਜੋ ਜੋ ਸਮਾਨ ਲੁੱਟਿਆ ਸੀ ਉਹ ਰਿਕਵਰ ਵੀ ਕਰ ਕਰ ਲਿਆ ਥੈਂਕ ਯੂ ਸਰ ਇਹ ਆਟੋ ਚਲਾਉਂਦਾ ਸੀਗਾ ਤੇ ਆਟੋ ਦਾ ਨੰਬਰ ਹੈ PB02EV3156 ਪਿਛਲੇ 4 ਸਾਲਾਂ ਤੋਂ ਆਟੋ ਚਲਾ ਰਹੇ ਸੀ ਆਟੋ ਦੇ ਵਿੱਚ ਹੀ ਵਾਰਦਾਤ ਕਰਦਾ ਸੀ ਆਟੋ ਦੇ ਵਿੱਚ ਹੀ ਇਹਨੇ ਕੀਤੀ ਸੀ ਕਿਹੜੀ ਵਾਰਦਾਤ ਕਰਦਾ ਕਿੱਥੇ ਇਸ ਤੋਂ ਪਹਿਲਾਂ ਇਹਨੇ ਇਹਦੇ ਤੇ ਤਿੰਨ ਮੁਕਦਮੇ ਹੋਰ ਦਰਜ ਨੇ ਆਟੋ ਚ ਹੀ ਕਰਦਾ ਸੀ ਮਾਰ ਦਿੰਦਾ ਉਹ ਅੰਮ੍ਰਿਤਸਰ ਰੂਰਲ ਦੇ ਵਿੱਚ ਹੈਗੇ ਅਸੀਂ ਆਪਣਾ ਕੱਲ ਹੀ ਇਹਨੂੰ ਅਰੈਸਟ ਕੀਤਾ ਸੀ ਪੁਲਿਸਮੈਨ ਲੈ ਕੇ ਹਾਲੇ ਉਹ ਐਤੋਂ ਹੋਰ ਪੁੱਛਗਿੱਛ ਕਰਾਂਗੇ ਮੌਕੇ ਤੇ ਰਿਕਵਰੀ ਕਰ ਲਈ ਜੀ ਜਾਨ ਕਰ ਸਵਾਰੀ ਨੂੰ ਨਹੀਂ ਉਡਦਾ ਸੀ ਇਨੇ ਇਸ ਵਾਰੀ ਤਾਂ ਸਵਾਰੀ ਨੂੰ ਹੀ ਲੁੱਟਿਆ ਸਰ ਨਸ਼ੇ ਦਾ ਆਪ ਸੀ ਉਹ ਹਾਲੇ ਮੈਡੀਕਲ ਰਿਪੋਰਟ ਆਣ ਤੇ ਪਤਾ ਚੱਲੇ ਸਰ ਇਹਦੇ ਹੋਰ ਵੀ ਸਾਥੀ ਗਈ ਜਾਂ ਇਕੱਲਾ ਹੀ ਲੁੱਟਦਾ ਜੀ ਮਾਨਯੋ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਸਦਾ ਗੁਰਪ੍ਰੀਤ ਸਿੰਘ ਕੋਲਰ ਸਾਹਿਬ ਉਹਨਾਂ ਦੀ ਡਾਇਰੈਕਸ਼ਨਜ਼ ਅਹਿਤ ਵਕ ਵਕ ਟੀਮਾਂ ਬਣਾਈਆਂ ਗਈਆਂ ਤੇ ਵਕ ਵਕ ਮੁਕਦਮੇ ਅ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਕੇਸ ਕੀਤੇ ਉਹਨਾਂ ਵਿੱਚੋਂ ਇੱਕ ਪੁਲਿਸ ਸਟੇਸ਼ਨ ਵੇਰਕਾ ਦਾ ਮੁਕਦਮਾ ਨੰਬਰ 82 ਜਿਹੜਾ 5 10 2024 ਨੂੰ ਰਜਿਸਟਰ ਹੋਇਆ ਸੀ ਤੇ ਉਹਦੇ ਵਿੱਚ ਇੱਕ ਆਟੋ ਚਾਲਕ ਜਿਹਦਾ ਨਾਮ ਹੈ ਪ੍ਰਭਜੀਤ ਸਿੰਘ ਉਮਰ ਉਦੀ 26 ਸਾਲ ਦੇ ਲਾਗੇ ਹੈ ਤੇ ਉਹ 4 ਸਾਲ ਤੋਂ ਆਟੋ ਚਲਾ ਰਿਆ ਸੀ ਤੇ ਉਹ 10ਵੀਂ ਕਲਾਸ ਤੱਕ ਪੜਿਆ ਹੋਇਆ ਹੈ ਉਹ ਉਹਨੇ ਇੱਕ ਲੇਡੀ ਨੂੰ ਬਾਈਪਾਸ ਤੋਂ ਲਿਫਟ ਦਿੱਤੀ ਤੇ ਫੈਸਟਨ ਪੈਲੇਸ ਦੇ ਲਾਗੇ ਜਾ ਕੇ ਕੱਲ ਦੁਪਹਿਰ 12 ਵਜੇ ਤੇ ਉਹਨੂੰ ਉਹਦੇ ਕੋਲੋਂ ਸਨੇਚਿੰਗ ਕਰ ਲਈ ਆਟੋ ਚਾਲਕ ਨੇ ਸਨੇਚਿੰਗ ਕਰ ਲਈ ਤੇ ਸਨਾਚਿੰਗ ਵਿੱਚ ਇੱਕ ਮੋਬਾਈਲ ਫੋਨ ਸੋਨੇ ਦੀ ਵਾਲੀਆਂ ਤੇ 5000 ਰੁਪਏ ਉਹਨੇ ਲੁੱਟ ਲਈ ਸੀਗੇ ਤੇ ਜੋ ਕਿ ਵੇਰਕਾ ਪੁਲਿਸ ਤੇ ACP ਈਸਟ ਅਸਦਗ ਗੁਰਿੰਦਰबीर ਸਿੰਘ ਨੇ ਬਹੁਤ ਹੀ ਮੁਸਤਦੀਨ ਨਾਲ ਐਕਟਪਨ ਕਰਦੇ ਹੋਏ ਤੇ ਆਪਣਾ ਉਹਨਾਂ ਨੂੰ 2 ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਵੀ ਕਰ ਲਿਆ ਪ੍ਰਭਜੋਤ ਸਿੰਘ ਨੂੰ ਤੇ ਜੋ ਜੋ ਸਮਾਨ ਲੁੱਟਿਆ ਸੀ ਉਹ ਰਿਕਵਰ ਵੀ ਕਰ ਕਰ ਲਿਆ ਹੈ। ਥੈਂਕ ਯੂ। ਸਰ ਇਹ ਆਟੋ ਦੇ ਮਾਮਲੇ ਅਸੂਤ ਆਟੋ ਆਪਣਾ ਸੀ ਇਹ ਆਟੋ ਚਲਾਉਂਦਾ ਸੀਗਾ ਤੇ ਆਟੋ ਦਾ ਨੰਬਰ ਹੈ PB02EV3156 ਪਿਛਲੇ 4 ਸਾਲਾਂ ਤੋਂ ਆਟੋ ਚਲਾ ਰਿਹਾ ਸੀ। ਆਟੋ ਦੇ ਵਿੱਚ ਹੀ ਵਾਗਦ ਕਰਦਾ ਸੀ। ਆਟੋ ਦੇ ਵਿੱਚ ਹੀ ਇਹਨੇ ਕੀਤੀ ਹੈ। ਕਿਹੜੀ ਗਵਾਲ ਕਰਦਾ ਕੀਤੀ ਹੈ ਇਹਨੇ? ਇਸ ਤੋਂ ਪਹਿਲਾਂ ਇਹਨੇ ਇਹਦੇ ਤੇ ਤਿੰਨ ਮੁਕਦਮੇ ਹੋਰ ਦਰਜ ਨੇ ਕੀ। ਆਟੋ ਦੀ ਕਰਦਾ ਸੀ ਮਾਰਦਾ ਕਰਦਾ। ਉਹ ਅਮਰ ਸਰ ਰੂਰਲ ਦੇ ਵਿੱਚ ਹੈਗੇ ਅਸੀਂ ਆਪਣਾ ਕੱਲ ਹੀ ਇਹਨੂੰ ਅਰੈਸਟ ਕੀਤਾ ਅਸੀਂ ਪੁਲਿਸਮੰਡ ਲੈ ਕੇ ਹਲੇ ਉਹ ਇਤੋਂ ਹੋਰ ਪੁੱਛਗੇ ਚ ਕਰਾਂਗੇ ਮੌਕੇ ਤੇ ਰਿਕਵਰੀ ਕਰ ਲਈ ਜੀ ਜਾਨ ਸਮਾਗੀਆਂ ਨੂੰ ਹੀ ਲੁੱਟਦਾ ਸੀ ਇਹਨੇ ਇਸ ਵਾਰੀ ਤਾਂ ਸਵਾਰੀ ਨੂੰ ਹੀ ਲੁੱਟਿਆ ਸਰ ਨਸ਼ੇਦਾਰ ਸੀ ਉਹ ਹਲੇ ਮੈਡੀਕਲ ਰਿਪੋਰਟ ਆਉਣ ਤੇ ਪਤਾ ਚੱਲੇ ਸਰ ਇਹਦੇ ਹੋਰ ਵੀ ਸਾਥੀ ਹੈਗੇ ਨੀ ਕੱਲਾ ਹੀ ਲੁੱਟਦਾ ਜੀ